ਪਿੰਡ ਕੋਟਲਾ ਬਜਵਾੜਾ ਵਿਖੇ ਨੌਜਵਾਨਾਂ ਵੱਲੋਂ ਪਿੰਡ ਦੇ ਸਹਿਯੋਗ ਨਾਲ ਤੀਜਾ cricket tournament ਕਰਵਾਇਆ ਗਿਆ। ਇਸ ਟੂਰਨਾਮੈਂਟ ਦਾ ਰਸਮੀ ਉਦਘਾਟਨ ਸਾਬਕਾ ਵਿਧਾਇਕ Kuljit Singh Nagra ਵੱਲੋਂ ਕੀਤਾ ਗਿਆ। ਉਨ੍ਹਾਂ ਕਿਹਾ ਕਿ ਨੌਜਵਾਨ ਪੀੜ੍ਹੀ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਇਸ ਲਈ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨਾ ਸਾਡੀ ਅਹਿਮ ਡਿਊਟੀ ਹੈ।
ਔਰ ਅੱਜ ਅਸੀਂ ਇਸ ਪਿੰਡ ਕੋਟਲਾ ਬਜਵਾੜਾ ਦੀ ਜਿਹੜੀ ਵਿਸ਼ਾਲ ਗਰਾਊਂਡ ਹੈ ਸਾਡੀ, ਜਿਹੜੀ ਕਿ ਸਾਡੇ ਗ੍ਰਾਮ ਪੰਚਾਇਤ ਪਿੰਡ ਕੋਟਲਾ ਬਜਵਾੜਾ ਤੇ ਖਾਸ ਤੌਰ ਤੇ congress ਸਰਕਾਰ ਦੇ ਟਾਈਮ ਇਹ ਦੇਣ ਹੈ। ਔਰ ਪੰਜ ਕਿੱਲਿਆਂ ਦੇ ਵਿੱਚ ਜਿਹੜਾ ਵਿਸ਼ਾਲ ਗਰਾਊਂਡ ਜਿਹੜਾ ਅਸੀਂ ਇਹਨਾਂ ਨੌਜਵਾਨਾਂ ਦੇ ਲਈ ਬਣਾਇਆ ਹੋਇਆ, ਜਿਹਦੇ ਵਿੱਚ ਸਾਡੇ ਕੇ ਲਗਭਗ ਇਸ ਜ਼ਿਲ੍ਹੇ ਦੇ ਤਾਂ ਕੀ ਹੋਰਾਂ ਜ਼ਿਲ੍ਹਿਆਂ ਦੇ ਬੱਚੇ ਵੀ ਜਿਹੜੇ ਇੱਥੇ ਆ ਕੇ ਹਮੇਸ਼ਾ ਖੇਡਦੇ ਰਹਿੰਦੇ ਆ। ਇਹ ਲਗਭਗ ਸਾਡਾ ਪੰਜਵਾਂ ਟੂਰਨਾਮੈਂਟ ਹੈ ਜਿਹੜਾ ਲਗਾਤਾਰ ਹੋ ਰਿਹਾ, ਪਿੱਛੇ ਲਗਾਤਾਰ ਪੰਜ ਸਾਲ ਚੱਲਦਾ ਰਿਹਾ, ਹੁਣ ਵੀ ਹੋ ਰਿਹਾ। ਔਰ ਜਿਹੜੇ ਸਾਡੇ ਪ੍ਰਬੰਧਕ ਨੇ ਉਹ ਸਾਰੇ ਸਾਡੇ ਪਿੰਡ ਦੇ ਨੌਜਵਾਨ ਨੇ, ਔਰ ਨੌਜਵਾਨ ਜਿਹੜੇ ਸਾਡੇ ਸਪੋਰਟਸ ਦੇ ਨਾਲ ਰੁਚੀ ਰੱਖਦੇ ਨੇ ਉਹ ਸਾਰਿਆਂ ਨੂੰ ਸਾਰੇ ਹੀ ਪ੍ਰਬੰਧਕ ਨੇ। ਸਮੇਂ-ਸਮੇਂ ਦੀਆਂ ਸਾਡੀਆਂ ਜਿੰਨੀਆਂ ਵੀ ਪੰਚਾਇਤਾਂ ਨੇ ਉਹ, ਉਸ ਤੋਂ ਬਾਅਦ ਸਾਡੀ ਗੁਰਦੁਆਰਾ ਕਮੇਟੀ ਹੈ ਔਰ ਸਾਡੇ ਸੀਨੀਅਰ ਜਿੰਨੇ ਵੀ ਪਿੰਡ ਪਤਵੰਤੇ ਪਿੰਡ ਦੇ ਖੜ੍ਹੇ ਨੇ, ਉਹ ਸਾਰੇ ਜਿਹੜੇ ਆ ਇਸ ਟੂਰਨਾਮੈਂਟ ਨੂੰ ਹਮੇਸ਼ਾ ਹੀ ਸਹਿਯੋਗ ਕਰਦੇ ਨੇ। ਔਰ ਅੱਜ ਵੀ ਖਾਸ ਤੌਰ 'ਤੇ ਸਰਦਾਰ Kuljit Singh Nagra ਜਿਹੜੇ ਆ ਇਸ ਉਦਘਾਟਨ ਦੇ ਵਿੱਚ ਇਸ ਟੂਰਨਾਮੈਂਟ ਦਾ ਉਦਘਾਟਨ ਕਰਕੇ ਗਏ। ਔਰ ਇਹ ਟੂਰਨਾਮੈਂਟ ਕਰਾਉਣ ਦਾ ਜਿੱਥੇ ਇਹੀ ਹੈ ਮੇਨਲੀ ਕਿ ਜਿਹੜੇ ਬੱਚੇ ਨੇ ਉਹ ਖੇਡਾਂ ਦੇ ਵਿੱਚ ਰੁਚੀਆਂ ਲੈਣ, ਔਰ ਰੁਚੀ ਲੈਂਦੇ ਲੈਂਦੇ ਕਿਤੇ ਨਾ ਕਿਤੇ ਉਹ ਬੱਚੇ ਆਪਣਾ ਜਿਹੜਾ ਅੱਗੇ ਟੈਲੈਂਟ ਹੈ ਜਿਹੜਾ ਉਹਨਾਂ ਉਹ ਸਾਹਮਣੇ ਆਉਂਦਾ, ਜਦੋਂ ਇਹ ਛੋਟੀਆਂ ਗਰਾਊਂਡਾਂ ਤੋਂ ਹੀ ਉਹ ਵੱਡੀਆਂ ਗਰਾਊਂਡਾਂ ਵੱਲ ਜਾਂਦੇ ਨੇ। ਇਸ ਮੇਨ ਸਾਡਾ ਜਿਹੜਾ ਉਹ ਇਹੀ ਰਹਿੰਦਾ ਇਸ ਟੂਰਨਾਮੈਂਟ ਕਰਾਉਣ ਦਾ।
ਹਾਂਜੀ।
ਸਾਡੇ ਸੌਰੀ ਅੱਜ ਦੇ ਉਦਘਾਟਨ ਦੇ ਵਿੱਚ ਸਾਡੇ ਨੇੜੇ ਜਿੰਨੇ ਵੀ ਨਗਰ ਨੇ, ਨਗਰ ਸ਼ਮਸ਼ੇਰ ਨਗਰ ਹੈ, ਉੱਥੋਂ ਦੇ ਸਰਪੰਚ ਸਾਹਿਬ ਲਾਭ ਸਿੰਘ ਬਹੁਤ ਤਗੜੇ ਪਲੇਅਰ ਨੇ ਪੁਰਾਣੇ ਵੀ। ਔਰ ਅਸੀਂ ਸੋਚਦੇ ਹਾਂ ਕਿ ਜਿੱਥੇ ਅਸੀਂ ਕ੍ਰਿਕਟ ਕਰਾਉਂਦੇ ਹਾਂ, ਅਸੀਂ ਬਿਲਕੁਲ ਕੀਤਾ ਹੋਇਆ ਕਿ ਪ੍ਰਮਾਤਮਾ ਕਰੇ ਸਾਡੀ ਸਰਕਾਰ ਮੁੜੇ congress ਦੀ ਤੇ ਅਸੀਂ ਇਸੇ ਗਰਾਊਂਡ 'ਚ ਤੁਹਾਨੂੰ ਕਬੱਡੀ ਦਾ ਟੂਰਨਾਮੈਂਟ ਵੀ ਜਿਹੜਾ ਬਹੁਤ ਵੱਡਾ ਇਹਨਾਂ ਸਾਰੇ ਸਹਿਯੋਗੀ ਸੱਜਣਾਂ ਦੇ ਸਹਿਯੋਗ ਦੇ ਨਾਲ ਜ਼ਰੂਰ ਦਿਖਾਵਾਂਗੇ। ਔਰ ਉਸ ਤੋਂ ਬਾਅਦ ਸਾਡੇ ਨਗਰ ਦੇ ਜਿੰਨੇ ਵੀ ਮੁੰਡੇ, ਜਸਵਿੰਦਰ ਮਾਨ ਹੈ, ਆਸਟ੍ਰੇਲੀਆ ਬੈਠੇ ਨੇ, ਧਰਵਿੰਦਰ ਮਾਨ ਹੈ, ਇੱਦਾਂ ਹੀ ਮਨਰਾਜ ਹੈ, ਅਰਸ਼ ਹੈ, ਸੁਖਮਨ ਹੈ, ਹੋਰ ਜਗਰੂਪ ਸਿੰਘ ਨੇ ਵੀ ਅਮਰੀਕਾ ਬੈਠਾ ਹੈ ਸਾਡਾ ਬ੍ਰਦਰ, ਔਰ ਇਹ ਸਾਡੇ ਸਾਰੇ ਭਤੀਜੇ ਦੇ ਬ੍ਰਦਰ ਜਿੰਨੇ ਵੀ ਅੱਜ ਬਾਹਰ ਬੈਠੇ ਨੇ ਉਹ ਸਾਰੇ ਹੀ ਇਸ ਟੂਰਨਾਮੈਂਟ ਨੂੰ ਅਮਰੀਕਾ, ਕੈਨੇਡਾ ਤੇ ਇੰਗਲੈਂਡ ਵਾਲੀਆਂ ਜਗ੍ਹਾ ਤੋਂ ਸਾਰੇ ਸਹਿਯੋਗ ਕਰਦੇ ਨੇ। ਔਰ ਇਹ ਸਾਰੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਡੇ ਜਿਹੜੇ ਇੱਥੋਂ ਬੱਚੇ ਨੇ ਉਹ ਪੂਰੇ ਹੌਸਲੇ ਦੇ ਨਾਲ ਜਿਹੜਾ ਟੂਰਨਾਮੈਂਟ ਕਰਵਾਉਂਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਗ੍ਰਹਿ ਪਿੰਡ ਵਿਖੇ ਪਿੰਡ ਕੋਟਲਾ ਬਜਵਾੜਾ, ਜ਼ਿਲ੍ਹਾ ਸ਼੍ਰੀ Fatehgarh Sahib ਵਿੱਚ ਕ੍ਰਿਕਟ ਦਾ ਬਹੁਤ ਵਧੀਆ ਟੂਰਨਾਮੈਂਟ ਆਏ ਸਾਲ ਵਾਂਗੂ ਕਰਾਇਆ ਗਿਆ, ਜਿਹਦੇ ਵਿੱਚ ਜੇਤੂ ਟੀਮ ਨੂੰ ਇਕਵੰਜਾ ਹਜ਼ਾਰ, ਇਕੱਤੀ ਹਜ਼ਾਰ ਉਪ ਜੇਤੂ ਟੀਮ ਨੂੰ ਅਤੇ ਪਹਿਲੀਆਂ ਅੱਠ ਟੀਮਾਂ ਨੂੰ ਕੈਸ਼ ਇਨਾਮ ਦਿੱਤੇ ਗਏ ਨੇ। ਅਤੇ ਸਾਡੇ ਇੱਥੇ ਗ੍ਰਹਿ ਪਿੰਡ ਵਿਖੇ ਸਾਰੀ ਸ- ਸਮੂਹ ਨਗਰ ਪੰਚਾਇਤ, ਸਰਪੰਚ ਸਾਹਿਬਾਨ ਅਤੇ ਨਾਲ ਦੇ ਪਿੰਡਾਂ ਦੇ ਸਰਪੰਚ ਸਾਹਿਬਾਨਾਂ ਦਾ ਬਹੁਤ ਸਹਿਯੋਗ ਰਿਹਾ ਅਤੇ ਐਨ ਆਰ ਆਈ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਸੀ। ਅਤੇ ਇੱਥੇ ਸਾਬਕਾ M L A Shri Kuljit Singh Nagra ji ਸਾਡੇ ਸਹਿਯੋਗ ਵਿੱਚ ਇੱਥੇ ਖੁਦ ਆਪ ਪਹੁੰਚ ਕੇ ਗਏ ਨੇ ਅਤੇ ਸਾਨੂੰ ਇਹ ਕਹਿ ਕੇ ਗਏ ਨੇ ਕਿ ਆ ਆਉਣ ਵਾਲੇ ਸਾਲਾਂ ਵਿੱਚ ਇਹ ਸਾਲ ਵਾਂਗੂ ਵੱਧ ਕੇ ਸਹਿਯੋਗ ਦਿੱਤਾ ਜਾਊਗਾ ਅਤੇ ਬਹੁਤ ਵਧੀਆ ਟੂਰਨਾਮੈਂਟ ਕਰਾਇਆ ਜਾਊਗਾ। ਅਸੀਂ ਸਾਰਿਆਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਅਤੇ ਧੰਨਵਾਦ।
ਅਕਾਲ ਜੀ।
ਬਹੁਤ ਹੀ ਵਧੀਆ ਉਪਰਾਲਾ ਨੌਜਵਾਨ ਸਪੋਰਟਸ ਕਲੱਬ ਕੋਟਲਾ ਬਜਵਾੜਾ ਦੇ ਜਿਹੜੇ ਸਾਰੇ ਨੌਜਵਾਨ ਨੇ, ਹਰ ਸਾਲ ਦੀ ਤਰ੍ਹਾਂ ਇਹ cricket tournament ਕਰਾਉਂਦੇ ਨੇ। ਅੱਜ ਦੇ ਇਸ cricket tournament ਦੇ ਵਿੱਚ ਜਿਹੜੇ ਨਗਦ ਇਨਾਮ ਨੇ ਇਕਵੰਜਾ ਹਜ਼ਾਰ, ਇਕੱਤੀ ਹਜ਼ਾਰ ਤੇ ਪਹਿਲੀਆਂ ਅੱਠ ਟੀਮਾਂ ਨੂੰ ਜਿਹੜਾ ਇਹਨਾਂ ਨੇ ਬਹੁਤ ਭਾਰੀ ਇਨਾਮ ਦਿੱਤੇ ਨੇ, ਕਿਉਂਕਿ ਐਡੇ ਇਨਾਮ ਤੁਸੀਂ ਦੇਖਦੇ ਹੋ ਕ੍ਰਿਕਟ ਟੂਰਨਾਮੈਂਟਾਂ ਦੇ ਐਡੇ ਇਨਾਮ ਕੋਈ ਦਿੰਦਾ ਨਹੀਂ ਹੈਗਾ ਜਿੱਡੇ ਇਨਾਮ ਇਹਨਾਂ ਨੇ ਰੱਖੇ ਹੋਏ ਨੇ। ਔਰ ਟੀਮਾਂ ਵੀ ਲਗਭਗ ਅੜਤਾਲੀ ਟੀਮਾਂ ਆ ਗਈਆਂ, ਕੁਝ ਟੀਮਾਂ ਨੂੰ ਇਹਨਾਂ ਨੇ ਜਵਾਬ ਵੀ ਦਿੱਤਾ। ਇਹ ਇਹ ਇਨਾਮ ਤੇ ਸਾਰੇ ਜਿੱਥੇ ਕੋਈ ਇਹਨਾਂ ਦੇ ਬਾਹਰ ਅੰਦਰ ਜਿਹੜੇ ਆਪਣੇ ਬਾਹਰ ਐਨ ਆਰ ਆਈ ਭਰਾ ਬੈ- ਬੈਠੇ ਨੇ, ਉਹਨਾਂ ਲਈ ਸਪੈਸ਼ਲ ਇਹਨਾਂ ਨੇ ਲਾਈਵ ਵੀ ਚਲਵਾਇਆ ਵਾ ਕਿ ਸਾਰੇ ਆਪਣੇ ਪਿੰਡ ਨਾਲ ਜੁੜ ਸਕਣ। ਤੇ ਦੂਜੀ ਗੱਲ ਹੈ ਜੀ, Kuljit Singh Nagra ਜੀ ਨੇ ਆਏ ਸੀ ਅੱਜ ਇੱਥੇ ਉਦਘਾਟਨ ਕਰਕੇ ਗਏ ਨਾਗਰਾ ਸਾਹਿਬ, ਤੇ ਨਾਗਰਾ ਸਾਹਿਬ ਨੇ ਵੀ ਇਹਨਾਂ ਨੇ ਮੰਗ ਕੀਤੀ ਆ ਵੀ ਇੱਥੇ ਬਹੁਤ ਵਧੀਆ ਸਟੇਡੀਅਮ ਜੋ congress ਦੀ ਸਰਕਾਰ ਆਉਣ ਤੇ ਇਹਨਾਂ ਨੂੰ ਆਲੇ ਦੁਆਲੇ ਦੇ ਪੰਜ ਸੱਤ ਦਸ ਪਿੰਡਾਂ ਨੂੰ ਇਹ ਇਹ ਸਟੇਡੀਅਮ ਦਾ ਬਹੁਤ ਫਾਇਦਾ ਹੋਊਗਾ, ਕਿਉਂਕਿ ਜਿਹੜੇ ਪੰਜ ਛੇ ਕਿੱਲੇ ਇਹਨਾਂ ਨੇ ਛੱਡੇ ਨੇ, ਇਹਦੇ ਵਿੱਚ ਵੀ ਹੁਣ ਨੌਜਵਾਨ ਸਵੇਰੇ ਆ ਕੇ ਆਪਣਾ ਪ੍ਰੈਕਟਿਸ ਕਰਦੇ ਨੇ। ਇਹ ਬਹੁਤ ਵਧੀਆ ਉਪਰਾਲਾ। congress ਦੀ ਸਰਕਾਰ ਵੇਲੇ ਵੀ ਬਹੁਤ ਗਰਾਊਂਡ ਬਣਾਏ ਤੇ ਜਿਨ੍ਹਾਂ ਨੂੰ ਇਹ ਸੰਭਾਲ ਨਹੀਂ ਸਕੇ। ਮੇਰੇ ਪਿੰਡ ਦੋ ਬਣਾਏ ਸੀ ਪਾਰਕ, ਬਹੁਤ ਵਧੀਆ ਪਾਰਕ, ਕਿਉਂਕਿ ਉੱਥੇ ਤੁਸੀਂ ਜਾ ਕੇ ਜੇ ਦੇਖੋ ਬਹੁਤ ਮਾੜਾ ਹਾਲ ਆ। ਇਹ ਆ ਵੀ ਇਹ ਸਰਕਾਰ ਨੇ ਗਰਾਊਂਡਾਂ ਵੱਲ ਧਿਆਨ ਨਹੀਂ ਦਿੱਤਾ। ਬਹੁਤ ਵਧੀਆ ਉਪਰਾਲਾ ਵੀ ਨੌਜਵਾਨ ਇਹ cricket tournament ਕਰਾ ਰਹੇ ਨੇ ਤੇ ਨੌਜਵਾਨੀ ਨੂੰ ਗਰਾਊਂਡਾਂ ਵੱਲ ਤੋਰ ਰਹੇ ਨੇ ਤੇ ਨਸ਼ਿਆਂ ਤੋਂ ਦੂਰ ਕਰਨ ਦਾ ਇਹ ਬਹੁਤ ਵਧੀਆ ਉਪਰਾਲਾ ਜੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।